ਮੈਂਟੈਲਿਟੀ ਇਹੋ ਜਿਹੀ।
ਅੱਜ ਮੇਰੀ ਤਿੰਨ ਮਿਲੀਅਨ ਹੈ, ਮੇਰੇ ਤੀਹ ਮਿਲੀਅਨ ਹੋ ਗਏ, ਤਾਂ ਮੈਂ ਇਕੱਲਾ ਹੀ ਘੁੰਮੂਗਾ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਤੁਸੀਂ ਇਸ ਅਨਮੋਲ ਕਵਾਤਰਾ ਦੇ ਵੱਲੋਂ ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਉੱਥੇ ਹੀ ਬਹੁਤ ਜ਼ਿਆਦਾ Instagram 'ਚ ਇਨਫਲੂਐਂਸਰ ਨੇ ਜਿਹਨੂੰ ਲੋਕ ਜ਼ਿਆਦਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਪਰ ਉਸ ਚੀਜ਼ ਨੂੰ ਜੋ ਪੋਪੂਲੈਰਿਟੀ ਹੈ, ਉਸ ਚੀਜ਼ ਨੂੰ ਕਿਸ ਤਰ੍ਹਾਂ ਲੋਕ ਕੁਝ ਇਨਫਲੂਐਂਸਰਸ ਉਸ ਚੀਜ਼ ਨੂੰ ਯੂਜ਼ ਕਰਦੇ ਨੇ, ਉਹ ਬਹੁਤ ਜਿਹੜਾ ਮੈਟਰ ਕਰਦਾ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ, ਨਿਤਿਸ਼ ਸਰ ਕਾਫੀ ਮਸ਼ਹੂਰ ਨੇ, ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਨੇ, Instagram 'ਚ ਬਹੁਤ ਜ਼ਿਆਦਾ ਜਿਹੜੇ ਫੈਨਸ ਨੇ, ਪਰ ਉੱਥੇ ਹੀ ਪਹੁੰਚੇ ਨੇ ਅਨਮੋਲ ਕਵਾਤਰਾ ਕੋਲ, ਬਹੁਤ ਵਾਰ ਪਹੁੰਚੇ ਨੇ ਤੇ ਸੇਵਾ ਕਰਨੀ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਬਹੁਤ ਘੱਟ ਲੋਕ ਨੇ ਨਾ ਜੋ ਆਪਣੀ ਪਪੂਲੈਰਿਟੀ ਨੂੰ, ਆਪਣੇ ਫੇਮ ਨੂੰ, ਇਨਫਲੂਐਂਸਰ ਨੂੰ ਜੋ ਵਰਡ ਹੁੰਦਾ ਹੈ ਉਹ ਕਿਸ ਤਰ੍ਹਾਂ ਯੂਜ਼ ਕਰਨਾ, ਬਹੁਤ ਘੱਟ ਲੋਕ ਕਰਦੇ ਨੇ।
ਹਾਂਜੀ, ਬਹੁਤ ਘੱਟ।
ਹਾਂਜੀ
ਪਤਾ ਐਕਚੁਅਲੀ ਹੁੰਦਾ ਕੀ ਹੈ, ਜਿਵੇਂ ਮੈਂ ਦਿਨ ਵੇਖੇ ਨੇ ਵੀ ਮੈਨੂੰ ਪਤਾ ਵੀ ਅੱਜ ਮੇਰੇ ਕੋਲ ਜਿਹੜਾ ਪੁਰਾਣਾ ਟਾਈਮ ਸੀ, ਮੈਂ ਪੰਜ ਹਜ਼ਾਰ ਅਫੋਰਡ ਨਹੀਂ ਕਰ ਸਕਦਾ।
ਜੀ। ਹੂੰ
ਮੇਰਾ ਕਹਿਣ ਦਾ ਮਤਲਬ ਹੈ, ਮੈਂ ਉਹ ਜਵਾਕਾਂ ਵਾਸਤੇ ਇੱਕ ਰਾਹ ਬਣਾ ਰਿਹਾ ਜਿਹੜੇ ਦਿਨ ਮੈਂ ਵੇਖੇ ਆ।
ਜੀ।
ਵੀ ਜ਼ਰੂਰੀ ਨਹੀਂ ਕਿ ਹਰ ਕੋਈ ਇੱਕ ਰਾਜਾ ਮਹਾਰਾਜਾ ਖਾਨਦਾਨ ਦਾ ਹੋਵੇ, ਵੀ ਜਿੰਮ ਜਾਣਾ ਤਾਂ ਡੱਬੇ ਖਾਣੇ ਆ।
ਹਾਂਜੀ। ਹੂੰ ਜੀ।
ਆਹ ਕਿਹੜੀ ਵੀ ਕਿਤਾਬ 'ਚ ਨਹੀਂ ਲਿਖਿਆ ਵੀ ਤੁਸੀਂ ਜਿੰਮ ਜਾਣਾ ਤਾਂ ਤੁਸੀਂ ਪਹਿਲਾਂ ਵੇ ਪ੍ਰੋਟੀਨ ਲਓ, ਪਹਿਲਾਂ ਕੀਟੇਨ ਲਓ, ਪਹਿਲਾਂ ਮਲਟੀਵਿਟਾਮਿਨ ਲਓ, ਫਿਰ ਤੁਸੀਂ ਜਿੰਮ ਜਾਓ।
ਹੂੰ
ਅੱਜ ਜਵਾਕ ਕਮਾਈ ਤਿੰਨ ਹਜ਼ਾਰ ਰੁਪਏ ਰਿਹਾ, ਉਹ ਤਿੰਨ ਹਜ਼ਾਰ ਦੇ ਵਿੱਚ ਢੰਗ ਦਾ ਬ੍ਰਾਂਡ ਲਵੇ ਜਾਂ ਆਪਦੀ ਡਾਈਟ ਖਾਵੇ, ਤੇ ਖਾਲੀ one scoop of whey protein ਕਦੇ ਵੀ ਕੰਮ ਨਹੀਂ ਕਰਦਾ।
ਜੀ। ਹੂੰ ਹੂੰ ਜੀ।
ਵੀ ਅੱਜ ਉਹ ਚਾਰ ਹਜ਼ਾਰ ਰੁਪਏ ਇੱਕ ਮੰਨ ਲਓ ਪ੍ਰੋਟੀਨ ਦੇ ਬੁੱਕਸ ਤੇ ਲਾ ਦਿੰਦਾ ਤੇ ਬਾਅਦ ਚ ਕੇਲਾ ਕਿੱਥੋਂ ਲੈ ਕੇ ਆਊਗਾ, ਦਲੀਆ ਕਿੱਧਰੋਂ ਲੈ ਕੇ ਆਊਗਾ, ਫੈਂਸੀ ਫੂਡ 'ਚ ਘੁਸ ਗਿਆ।
ਹੂੰ ਜੀ।
ਉਹਨੂੰ ਕਿਆ ਕੀਤਾ ਜਾਂਦਾ ਹੈ, ਤੂੰ ਜਿੰਮ ਜਾਣਾ, ਤੈਨੂੰ ਸਵੇਰੇ ਦੋ ਸਕੂਪ ਖਾਣੇ ਹੈ, ਉਹਦੇ ਬਾਅਦ ਦੋ ਗੋਲੀਆਂ ਹੀ ਖਾਣੀਆਂ, ਦੋ ਗੋਲੀਆਂ ਖਾਣੀਆਂ।
ਹੂੰ ਹੂੰ ਜੀ।
ਵੀ ਇਹ ਦਿਨ ਮੈਂ ਵੇਖੇ ਹੈ, ਵੀ ਮੈਨੂੰ ਪਤਾ ਹੈ ਵੀ ਅੱਜ ਹਰ ਕੋਈ ਅਫੋਰਡ ਨਹੀਂ ਕਰ ਪਾ ਰਿਹਾ, ਤੇ ਮੇਰਾ ਟਾਰਗੇਟ ਸਿਰਫ ਬੇਸਿਕ ਜੋ ਫੈਮਿਲੀ ਹੈ, ਜੇ ਨਾ ਤਾਂ ਜਿਹੜੇ ਮਾਪੇ ਨੂੰ ਪਰੇਸ਼ਾਨ ਕਰੇ ਤੇ ਜਿੰਮ ਦੇ ਵਿੱਚ ਜਾਏ ਨਾ, ਸਭ ਤੋਂ ਪਹਿਲਾਂ ਅੰਦਰੋਂ ਸਟਰੋਂਗ ਬਣੇ।
ਜੀ। ਹਾਂਜੀ।
It's not about ਵੀ ਤੁਸੀਂ ਆਰਟੀਫਿਸ਼ੀਅਲ ਖਾ ਰਹੇ ਹੋ, ਤੁਹਾਡੇ ਸਰੀਰ ਦੇ ਵਿੱਚ ਜਾਨ ਹੈ ਨਹੀਂ।
ਹੂੰ ਜੀ।
ਸੱਤਰ ਸਾਲ ਦਾ ਜਵਾਕ ਭੱਜ ਰਿਹਾ, ਸਾਹ ਚੜ੍ਹ ਰਿਹਾ, ਉਹਨੂੰ ਕਿਉਂ ਚੜ੍ਹ ਰਿਹਾ? ਕਿਉਂਕਿ ਉਸ ਚੀਜ਼ਾਂ ਤੇ ਡਿਪੈਂਡ ਹੋ ਰਿਹਾ।
ਜੀ।
ਮੈਂ ਇਹਨਾਂ ਨੂੰ ਖਿੱਚ ਕੇ ਲੈ ਰਿਹਾ ਉਸੇ ਫੂਡ ਤੇ ਜਿੱਥੇ ਉਹ ਬਣੇ ਹੈ।
ਹੂੰ
ਅੱਜ ਉਹ ਇੱਕ ਛੋਟਾ ਜਿਹਾ ਨਿਆਣਾ ਛੇ ਮਹੀਨੇ ਦਾ ਹੁੰਦਾ, ਸਾਲ ਦਾ ਹੁੰਦਾ, ਉਹ ਦੁੱਧ ਦੁੱਧ ਦੇ ਭਰੋਸੇ ਜੀ ਜਾਂਦਾ।
ਜੀ।
ਪਰ ਅੱਜ ਕੱਲ੍ਹ ਦੇ ਜਵਾਕ ਦੁੱਧ ਨਹੀਂ ਪੀਂਦੇ। ਕੋਈ ਕਹਿੰਦਾ ਅਸੀਂ ਲੈਕਟੋਸ ਇੰਟੋਲਰੈਂਸ ਹੈ, ਕਦੀ ਕਹਿੰਦੇ ਆ ਹੈ।
ਜੀ। ਹੂੰ
ਕਿਉਂ ਹੈ? ਕਿਉਂਕਿ ਉਹਨਾਂ ਨੇ ਮਾਈਂਡ ਸੈੱਟ ਕੀਤਾ ਹੋਇਆ।
ਹੂੰ
ਅੱਜ ਮੈਨੂੰ ਪਿਆ ਦੋ ਦੋ ਕਿਲੋ ਦੁੱਧ ਪੀ ਜਾਊਂਗਾ ਮੈਂ, ਮੈਨੂੰ ਕੋਈ ਫਰਕ ਹੀ ਨਹੀਂ ਪੈਣਾ, ਕਿਉਂਕਿ ਮੇਰਾ ਮਾਈਂਡ ਸੈੱਟ ਹੈ ਵੀ ਮੈਨੂੰ ਇਸ ਚੀਜ਼ਾਂ ਨਾਲ ਹੀ ਆਪਦੀ ਪ੍ਰੋਟੀਨ ਦੀ ਨੀਡ ਪੂਰੀ ਕਰਨੀ ਹੈ।
ਹੂੰ ਹੂੰ ਜੀ।
ਪਰ ਜਵਾਕਾਂ ਨੂੰ ਲੱਗਦਾ ਈਜ਼ੀ ਹੈ, ਜਸਟ ਵਨ ਸਕੂਪ ਲਿੱਤਾ, ਪਾਣੀ ਵਿੱਚ ਮਿਕਸ ਕੀਤਾ ਤੇ ਪੀਤਾ, ਚਾਹੇ ਅਸਲੀ ਹੈ ਚਾਹੇ ਨਕਲੀ ਹੈ, ਸਸਤਾ ਮੈਟਰ ਹੀ ਨਹੀਂ ਕਰਦਾ ਉਹਨਾਂ ਨੂੰ।
ਪੀਤਾ। ਹੂੰ
ਉਹਨਾਂ ਨੂੰ ਮੈਟਰ ਕਰਦਾ ਕੋਈ ਇਨਫਲੂਐਂਸਰ ਆਉਂਦਾ, ਉਹ ਇਹ ਗੱਲ ਨਹੀਂ ਸਮਝੇ ਜੇ ਉਹ ਚੀਜ਼ ਨੂੰ ਪ੍ਰਮੋਟ ਕਰ ਰਿਹਾ ਤੇ ਵਿਦ ਕੂਪਨ ਕੋਡ ਕਰ ਰਿਹਾ।
ਔਰ ਸਹੀ ਚੀਜ਼ ਪ੍ਰਮੋਟ ਕਰਨਾ।
ਜੇ ਜੇ ਉਹਨੂੰ ਤੁਹਾਡੀ ਪਰਵਾਹ ਹੈ ਤਾਂ why he is using coupon code?
ਹੂੰ ਹੂੰ
ਤੇ ਕਦੇ ਉਹਨੇ ਪ੍ਰਮੋਟ ਕਰਨ ਦੇ ਬਾਅਦ ਕਦੇ ਉਹਨੇ ਪੁੱਛਿਆ ਕਿ ਇਹਨੂੰ ਵੀ ਤੁਹਾਡੇ ਕੋਲ ਚੀਜ਼ ਸਹੀ ਆਈ ਹੈ ਕਿ ਨਹੀਂ ਆਈ?
ਜੀ।
ਵੀ ਮੈਂ ਤਾਂ ਕੂਪਨ ਕੋਡ ਲਵਾ ਲਿਆ, ਵੀ ਤੁਸੀਂ ਤੁਹਾਡੇ ਕੋਲ ਜਿਹੜਾ ਡੱਬਾ ਆਇਆ ਹੈ ਸਹੀ ਹੈ ਨਹੀਂ ਹੈ, ਤੁਸੀਂ ਖਾਇਆ ਤੁਹਾਨੂੰ ਨੁਕਸਾਨ ਕੀਤਾ ਨਹੀਂ ਕੀਤਾ।
ਹੂੰ
ਮੇਰਾ ਕਹਿਣ ਦਾ ਮਤਲਬ ਉਹ ਹੈ, ਜਸਟ ਆਪ ਦੀ ਜੇਬ ਭਰਨ ਲਈ ਜਵਾਕਾਂ ਦੀ ਜੇਬ ਖਾਲੀ ਕੀਤੀ ਜਾ ਰਹੀ ਹੈ, ਤੇ ਉਹ ਜਵਾਕਾਂ ਦੀ ਜੇਬ ਬਚਾਣੀ ਹੈ।
ਹੂੰ ਹੂੰ ਜੀ। ਹੁਣ ਤਾਂ ਟੈਂਥ ਕਲਾਸ ਦੇ ਵਿੱਚ ਹੀ ਜਿਹੜੇ ਬੱਚੇ ਨੇ ਉਹ ਕਹਿੰਦੇ ਅਸੀਂ ਜਿੰਮ ਜਾਣਾ ਹੈ, ਅਸੀਂ ਪ੍ਰੋਟੀਨ ਖਾਣਾ ਹੈ, ਔਰ ਇਸ ਚੀਜ਼ ਨੂੰ ਲੈ ਕੇ ਘਰਦਿਆਂ ਨਾਲ ਵੀ ਲੜਦੇ ਨੇ, ਪਰ ਘਰਦੇ ਇਹ ਸਮਝਾਣ ਸਮਝਾ ਕੇ ਥੱਕ ਜਾਂਦੇ ਨੇ ਕਿ ਨਹੀਂ, ਜਿਹੜਾ ਦੇਸੀ ਘਿਓ ਦੇ ਵਿੱਚ ਹੈ ਨਾ, ਘਰ ਦੀ ਰੋਟੀ ਦੇ ਵਿੱਚ ਜੋ ਤਾਕਤ ਹੈ ਉਹ ਕਿਸੇ ਹੋਰ ਚੀਜ਼ 'ਚ ਹੈ ਨਹੀਂ।
ਹਾਂਜੀ ਹਾਂਜੀ, ਨਹੀਂ ਉਹ ਟਾਈਮ ਬਦਲਤਾ ਮੈਂ, ਉਹ ਟਾਈਮ ਬਦਲਤਾ।
ਹੂੰ
ਤੁਸੀਂ ਅੱਜ ਦਾ ਵੇਖੋਗੇ, ਤੇ ਅੱਜ ਕੱਲ੍ਹ ਜਣਾ ਖਣਾ, ਮੇਰੇ ਕੋਲ ਘੱਟ ਤੋਂ ਘੱਟ ਪੱਚੀ ਤੋਂ ਤੀਹ ਹਜ਼ਾਰ ਸਕਰੀਨਸ਼ਾਟ ਨੇ, ਜਿਹਦੇ ਵਿੱਚ ਜਵਾਕ ਕਰੇ ਅਸੀਂ ਵੇ ਪ੍ਰੋਟੀਨ ਛੱਡਤਾ ਬਾਜੀ, ਅਸੀਂ ਨਹੀਂ ਖਾਣਾ।
ਜੀ। ਹੂੰ
It's not about कि हम अफोर्ड कर पा रहे, नहीं कर पा रहे, it's just about कि हमारी फैमिली खुश है, हम खा रहे हैं, हम रिकवर हो रहे हैं।
ਹੂੰ ਹੂੰ
सबसे बड़ी बात क्या, पाँच से दस रुपए में चीज़ बन जाती है।
ਜੀ
एक तो होता है कि आप पाँच हज़ार रुपये लगाओ, दूसरी बात ਜਦੋਂ ਤੁਸੀਂ ਪੀ ਰਹੇ ਹੋ ਤਾਂ ਦਿਮਾਗ ਵਿੱਚ ਚੀਜ਼ ਰਹਿੰਦੀ ਹੈ, ਅਸਲੀ ਹੈ ਨਕਲੀ ਹੈ।
ਜੀ।
ਇਹ ਚਨੇ ਨਾਲ ਨਹੀਂ ਆਣੀ, ਦੁੱਧ ਨਾਲ ਨਹੀਂ ਆਣੀ, ਦਲੀਏ ਨਾਲ ਨਹੀਂ ਆਣੀ, ਦੇਸੀ ਘਿਓ ਨਾਲ ਨਹੀਂ ਆਣੀ।
ਹੂੰ
ਤੇ ਹੁਣ ਬਦਲ, ਉਹ ਟਾਈਮ ਨਹੀਂ ਰਿਹਾ ਹੁਣ, ਹੁਣ ਬਦਲਤਾ ਟਾਈਮ।
ਹਾਂਜੀ ਜੀ ਜੀ
ਉਹ ਕਹਿੰਦਾ ਨਾ, one man can change the resolution, but ਜਦੋਂ ਇੰਨੀ ਵੱਡੀ ਫੈਮਿਲੀ ਨਾਲ ਹੋਣਾ ਤਾਂ ਹੋਰ ਛੇਤੀ ਹੋ ਜਾਂਦਾ ਹੈ।
ਜੀ। ਤੇ ਤੁਸੀਂ ਰਾਜਸਥਾਨ ਤੋਂ ਇੱਥੇ ਇੱਕ ਵਾਰ ਨਹੀਂ, ਤੁਸੀਂ ਚਾਰ ਪੰਜ ਵਾਰ ਸੇਵਾ ਨਿਭਾਉਣ ਆਏ ਅਨਮੋਲ ਕਵਾਤਰਾ।
ਤੀਜੀ ਵਾਰ, ਤੀਜੀ ਵਾਰ, ਹਾਂਜੀ।
ਹਾਂਜੀ, ਤੇ ਕਿ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਬਹੁਤ ਲੋਕ ਨੇ ਜੋ ਸੇਵਾ ਨਿਭਾਉਂਦੇ ਨੇ?
ਦੇਖੋ, ਮੇਰਾ ਕਹਿਣ ਦਾ ਮਤਲਬ ਇੰਨਾ, ਜਿਹਦਾ ਮੈਂ ਕੁਛ ਨਹੀਂਗਾ, ਇਹ ਮੇਰਾ ਰਾਮ ਜੀ ਕਰਵਾਉਂਦੇ, ਕਰਵਾਉਣ ਵਾਲਾ ਮਾਲਿਕ ਹੁੰਦਾ।
ਹੂੰ
ਆਪਾਂ ਅੱਜ ਜੇ ਮੈਂ ਕਰ ਰਿਹਾ, ਨਹੀਂ ਤਾਂ ਮਾਲਿਕ ਹੋਰ ਕੋਈ ਬੰਦਾ ਲੱਭ ਲੈਂਦਾ।
ਜੀ।
ਉਹਦਾ ਆਦੇਸ਼ ਹੈ, ਮੈਂ ਆ ਗਿਆ, ਉਹ ਜਦੋਂ ਕਹੂਗਾ ਮੈਂ ਆ ਜਾਊਂਗਾ।
ਹਾਂ
ਇੱਕ ਤਾਂ ਆਉਣ ਦੇ ਬਾਅਦ ਪਤਾ ਲੱਗਦਾ ਵੀ ਯਾਰ ਅੱਜ ਮੈਂ ਕੋਈ ਦਸ ਰੁਪਏ ਕਮਾ ਰਿਹਾ, ਵੀ ਪੰਜ ਰੁਪਏ ਲਾ ਸਕਦਾ ਮੈਂ, ਜੇ ਪੰਜ ਕਮਾ ਮੈਂ ਦੋ ਲਾ ਦਾਂਗਾ।
ਹੂੰ ਜੀ। ਜੀ।
ਵੀ it's not about कि आप आओ और लाखों रुपए देके जाओ, जितना आपकी जेब है पर आओ।
ਹੂੰ
शायद आज मुझे देख के, के कोई चार लोग और आ जाएंगे, क्योंकि आज हम इतना बड़ा परिवार लेके चल रहे हैं, तो परिवार में से चार लोग उठ के आएंगे।
ਜੀ
तो यही हम चाहते हैं कि लोग नशे से निकले, इन चीज़ों में घुसे।
ਜੀ। ਮੈਂਟੈਲਿਟੀ ਇਹੋ ਜਿਹੀ ਬਣ ਚੁੱਕੀ ਆ, ਕੋਈ ਇਨਫਲੂਐਂਸਰ ਆ, ਉਹ ਔਨ ਗਰਾਊਂਡ ਦੇ ਵਿੱਚ ਆ ਕੇ ਨਾ ਕੋਈ ਸੇਵਾ ਨਹੀਂ ਕਰਦੇ ਆ। ਸੇਵਾ ਦੀ ਗੱਲ ਛੱਡੋ, ਵੈਸੇ ਲੋਕਾਂ ਨੂੰ ਮਿਲਦੇ ਵੀ ਨਹੀਂ ਹੁੰਦੇ।
ਹਾਂਜੀ
ਮਾੜੇ ਜਿਹੇ ਫੋਲੋਅਰਸ ਹੁੰਦੇ ਆ, ਬਾਡੀਗਾਰਡ ਲੈ ਲੈਂਦੇ ਆ, ਅਸੀਂ ਇਹਨਾਂ ਨੂੰ ਮਿਲਣਾ, ਇਹਨਾਂ ਨੂੰ ਮਿਲਣਾ।
ਹਾਂਜੀ।
ਤੁਸੀਂ ਇੰਨਾ ਫੋਲੋਅਰਸ ਕਰਨ ਹੋਣ ਦੇ ਬਾਵਜੂਦ ਔਨ ਗਰਾਊਂਡ ਸੇਵਾ ਨਿਭਾਉਣਾ ਹੈ, ਉਹ ਵੀ ਰਾਜਸਥਾਨ ਤੋਂ ਲੁਧਿਆਣਾ।
ਦੇਖੋ ਜੀ, ਉਹ ਪਤਾ ਕੀ ਹੁੰਦਾ, ਉਹਨਾਂ ਨੂੰ ਡਰ ਹੁੰਦਾ ਅਸੀਂ ਮਾੜਾ ਕੰਮ ਕੀਤਾ।
ਹੂੰ
ਮੈਂ ਕੋਈ ਮਾੜਾ ਕੰਮ ਨਹੀਂ ਕੀਤਾ।
ਜੀ।
ਅੱਜ ਮੇਰੇ ਤਿੰਨ ਮਿਲੀਅਨ ਹੈ, ਮੇਰੇ ਤੀਹ ਮਿਲੀਅਨ ਹੋ ਗਏ, ਤਾਂ ਮੈਂ ਇਕੱਲਾ ਹੀ ਘੁੰਮੂਗਾ, ਕਿਉਂਕਿ ਮੈਂ ਕਿਤੇ ਮਾੜਾ ਨਹੀਂ ਕੀਤਾ।
ਹੂੰ
ਉਹ ਕਹਿੰਦਾ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਤਾਂ ਮੈਨੂੰ ਕਿਤੇ ਡਰ ਹੀ ਨਹੀਂਗਾ।
ਮਾਰ ਸਕੇ ਨਾ ਕੋਈ।
ਨਾ ਮੈਂ ਕਿਹਦਾ ਖਾਣਾ, ਆਪਦੀ ਹੱਕ ਦੀ ਖਾਣਾ।
ਜੀ।
ਰੋਟੀ ਸੁੱਕੀ ਖਾ ਲਵਾਂਗਾ, ਪਰ ਦੇਸੀ ਘੀ ਮੰਗ ਕੇ ਨਹੀਂ ਖਾਣਾ।
ਹੂੰ ਜੀ ਜੀ।
ਸਿੱਧੀ ਜਿਹੀ ਗੱਲ ਆਪਣੀ ਤਾਂ ਹੈ, ਤਾਂ ਮੈਨੂੰ ਡਰ ਹੀ ਨਹੀਂ ਕਿਹਦਾ।
ਤੁਹਾਡੀ ਜਰਨੀ ਵੀ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਅਗਰ ਕੋਈ ਸਕਸੈਸਫੁਲ ਕੋਈ ਚੀਜ਼ 'ਤੇ ਬੈਠਾ, ਪੋਜੀਸ਼ਨ ਦੇ ਵਿੱਚ ਬੈਠਾ, ਉਹਦੇ ਪਿੱਛੇ ਸਟਰਗਲ ਬਹੁਤ ਹੁੰਦਾ ਹੈ।
ਬਹੁਤ ਹੁੰਦਾ
ਤੁਹਾਡਾ ਵੀ ਸਟਰਗਲ ਰਿਹਾ ਹੈ, ਤਾਂ ਉਹ ਜ਼ਰੂਰ ਜਾਣਨਾ ਚਾਹੂੰਗੀ। ਤੇ ਦਰਸ਼ਕਾਂ ਨੂੰ ਪਲੀਜ਼ ਦੱਸੋ ਕਿ ਕਿਸ ਤਰ੍ਹਾਂ ਮੁਕਾਮ 'ਤੇ ਪਹੁੰਚੇ ਅੱਜ। ਮੰਨਦੇ ਹੋ ਕਿ ਥੋੜ੍ਹਾ ਬਹੁਤ, ਕਿਉ- ਕਿਉਂਕਿ ਤੁਸੀਂ ਮੈਨੂੰ ਪਤਾ ਇੱਕ ਇਹ ਨਹੀਂ ਕਹੋਗੇ ਕਿ ਮੈਂ ਸਕਸੈਸਫੁਲ ਹੋ ਗਿਆ ਜਾਂ ਮੈਂ ਸੈਟੀਸਫਾਈਡ ਹੋ ਚੁੱਕੀ ਹਾਂ ਇਸ ਚੀਜ਼ ਤੋਂ।
ਨਹੀਂ। ਦੇਖੋ, ਪਤਾ ਮੈਂ ਇੱਕ ਹੀ ਚੀਜ਼ ਕਹੂੰਗਾ ਜਵਾਕਾਂ ਨੂੰ, ਜਿਹੜੇ ਵੀ ਜਵਾਕ ਵੇਖ ਰਹੇ, ਸਭ ਤੋਂ ਪਹਿਲਾਂ ਤੁਸੀਂ ਜੇ ਸਟੈਪ ਚੜ੍ਹਨਾ ਹੈ ਨਾ, ਤਾਂ ਤੁਹਾਨੂੰ ਇੱਕ ਦੋ ਤਿੰਨ ਕਰਕੇ ਜਾਣਾ ਪੈਣਾ। ਤੁਸੀਂ ਜੇ ਸੋਚੋ ਸਿੱਧਾ ਦਸ ਤੇ ਛਲਾਂਗ ਮਾਰ ਜਾਓਗੇ, ਡਿੱਗ ਜਾਓਗੇ ਥੱਲੇ।
ਹੂੰ
ਤੇ ਅੱਜ ਕੱਲ੍ਹ ਤੁਹਾਨੂੰ ਸਿੱਧੀ ਆਹੀ ਚੀਜ਼ ਵਿਖਾ, ਸਕਸੈਸਫੁਲ ਆਦਮੀ ਆਪਕੋ ਗਿਆਨ ਦੇ ਸਕਤਾ ਹੈ, ਬਟ ਜੋ ਸਟਰਗਲ ਤੁਹਾਨੂੰ ਕਰਨਾ ਹੈ ਉਹ ਆਪੇ ਕਰਨਾ ਪੈਣਾ ਹੈ।
ਹੂੰ
ਜਿਹੜੀ ਸਿੱਖਿਆ ਲੈਣੀ ਆਪ ਤੋਂ ਲਓ। ਕਿਹਨੂੰ ਵੇਖ ਕੇ ਤੁਸੀਂ ਸਿਰਫ ਉਹਦਾ ਡਿਸਿਪਲਿਨ ਅਪਣਾਓ, ਉਹਦਾ ਲਾਈਫ ਸਟਾਈਲ ਨਹੀਂ ਅਪਣਾਉਣਾ। ਵੀ ਅੱਜ ਉਹ ਬੰਦਾ ਗੱਡੀ 'ਚ ਘੁੰਮ ਰਿਹਾ, ਉਸ ਤੋਂ ਪਹਿਲਾਂ ਉਹ ਪੈਦਲ ਵੀ ਚੱਲ ਰਿਹਾ ਸੀ, ਤੇ ਪਹਿਲਾਂ ਤੁਸੀਂ ਪੈਦਲ ਤਾਂ ਚੱਲੋ।
ਜੀ।
ਤੁਸੀਂ ਪੈਦਲ ਚੱਲਣੇ ਵੇਲੇ ਤੁਸੀਂ ਕਹੋ ਮੈਂ ਤਾਂ ਗੱਡੀ ਲੈਣੀ ਹੈ, ਨਹੀਂ ਮਿਲਣੀ।
ਹੂੰ
ਪਹਿਲਾਂ ਪੈਦਲ ਚੱਲੋ, ਫਿਰ ਸਾਈਕਲ ਆਊਗੀ, ਫਿਰ ਮੋਟਰਸਾਈਕਲ, ਫਿਰ ਗੱਡੀ ਆਊਗੀ। ਜੇ ਤੁਸੀਂ ਸਿੱਖ ਕੇ ਸਭ ਤੋਂ ਪਹਿਲਾਂ ਗੱਲ ਡਿਸਿਪਲਿਨ ਨਹੀਂ ਤੋੜਨਾ, ਜਿਹੜਾ ਮਰਜ਼ੀ ਹੋ ਜਾਏ, ਸਰਦੀ ਗਰਮੀ ਦਿਨ ਰਾਤ ਟਾਈਮ ਨਹੀਂ ਵੇਖਣਾ, ਡਿਸਿਪਲਿਨ ਹੈ ਤਾਂ ਹੈਗਾ। ਜੇ ਤੁਸੀਂ ਡਿਸਿਪਲਿਨ ਅਪਣਾ ਕੇ ਪੰਜ ਸਾਲ ਦੇ ਦਿਓ ਆਪਣੇ ਆਪ ਨੂੰ, ਤੁਸੀਂ ਆਪੇ ਆਪ ਕਾਮਯਾਬ ਹੋ ਜਾਓਗੇ।
ਜੀ। ਤੇ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ, ਸ਼ੁਰੂਆਤ ਕਿਸ ਤਰ੍ਹਾਂ ਹੋਈ, ਉਹ ਜ਼ਰੂਰ ਜਾਣਨਾ ਚਾਹਾਂਗੇ।
ਦੇਖੋ, ਮੇਰੀ ਸ਼ੁਰੂਆਤ ਹੋਈ ਸੀ ਟ੍ਰੇਨਰ ਦੇ ਨਾਲ।
ਹੂੰ।
ਮੇਰੀ ਤਨਖਾਹ ਸੀ ਪਹਿਲਾਂ ਬਾਰਾਂ ਸੌ ਰੁਪਈਆ।
ਹੂੰ।
ਮੈਂ ਐਜ਼ ਏ ਬਾਰਾਂ ਸੌ ਰੁਪਏ ਸੈਲਰੀ ਕੰਮ ਕਰਦਾ ਸੀ। ਉਹਦੇ ਬਾਅਦ ਫਿਰ ਮੈਂ ਮੇਰੇ ਟਾਊਨ ਤੋਂ ਦੂਰ ਇੱਕ ਛੋਟਾ ਜਿਹਾ ਸ਼ਹਿਰ ਹੈ, ਉੱਥੇ ਮੈਂ ਟ੍ਰੇਨਿੰਗ ਕਰਵਾਉਣ ਜਾਂਦਾ ਸੀ, ਉੱਥੇ ਮੈਨੂੰ ਪੰਦਰਾਂ ਸੌ ਮਿਲਦੇ ਸੀ।
ਹੂੰ।
ਧੀਰੇ ਧੀਰੇ ਮੈਂ ਕੰਮ ਕਰਨ ਲੱਗਿਆ ਤੇ ਮੇਰੀ ਇੱਕ ਵੀਡੀਓ ਵਾਇਰਲ ਹੋ ਗਈ ਤੇ ਮੇਰੇ ਕੋਲ ਲੋਕਾਂ ਨੇ ਇਨਫੋਰਮੇਸ਼ਨ ਵਾਸਤੇ ਸ਼ੁਰੂ ਕਰਤਾ ਵੀ ਅਸੀਂ ਤੁਹਾਡੇ ਕੋਲ ਪਲਾਨ ਲੈਣਾ ਹੈ।
ਜੀ।
ਮੈਂ ਉਹਨਾਂ ਨੂੰ ਦੇਣਾ ਸ਼ੁਰੂ ਕਰਨਾ, ਫਿਰ ਲੋਕੀ ਮੈਨੂੰ ਹੋਰ ਸਪੋਰਟ ਕਰਨ ਲੱਗੇ, ਕਿਉਂਕਿ ਮੈਂ ਉਹਨਾਂ ਨੂੰ ਸਪਲੀਮੈਂਟ ਦਿੰਦਾ ਹੀ ਨਹੀਂ ਸੀ।
ਜੀ।
ਮੈਂ ਜਸਟ ਡਾਈਟ ਵੀ ਤੁਸੀਂ ਡਾਈਟ ਨਾਲ ਕਰਨਾ ਹੈ, ਉਹਨਾਂ ਨੂੰ ਰਿਜ਼ਲਟ ਬਹੁਤ ਸੋਹਣਾ ਲੱਗਿਆ, ਮਤਲਬ ਉਹ ਅੰਦਰੋਂ ਸਟਰੋਂਗ ਹੋਣ ਲੱਗੇ, ਇੱਕ ਤੋਂ ਇੱਕ, ਇੱਕ ਤੋਂ ਇੱਕ, ਇੱਕ ਤੋਂ ਇੱਕ।
ਜੀ।
ਫਿਰ ਮੈਂ ਉਹ ਜਿਹੜੀ ਜਿਮ ਕਿਰਾਏ ਤੇ ਸੀ, ਉਹਨੂੰ ਮੈਂ ਜਿਮ ਖਰੀਦ ਲਈ।
ਹਾਂਜੀ। ਜੀ।
ਉਹਦੇ ਬਾਅਦ ਮੈਂ ਆਪਣੀ ਥਾਂ ਖਰੀਦ ਲਈ, ਫਿਰ ਉਸ ਥਾਂ ਤੇ ਮੈਂ ਆਪਦਾ ਜਿਮ ਬਣਾਤਾ।
ਹੂੰ। ਹੂੰ।
ਮਤਲਬ ਅੱਜ ਮੇਰਾ ਇੰਡੀਆ ਦਾ ਪਹਿਲਾ ਜਿਮ ਹੈ ਜਿੱਥੇ ਨਾ ਤਾਂ ਸਪਲੀਮੈਂਟ ਸੇਲ ਹੁੰਦਾ ਹੈ, ਜਿੱਥੇ ਨਾ ਪਰਸਨਲ ਟ੍ਰੇਨਿੰਗ ਅਲਾਊ ਹੈ। ਤੁਸੀਂ ਇੰਡੀਆ ਦਾ ਕੋਈ ਇੱਕ ਵੀ ਜਿਮ ਵਿਖਾ ਦਿਓ ਮੈਨੂੰ।
ਜੀ। ਹੂੰ।
ਅੱਜ ਕੋਈ ਵੀ ਜਵਾਕ ਇੰਡੀਆ ਵਿੱਚ ਜਾਂਦਾ ਹੈ ਜਿਮ ਦੇ ਵਿੱਚ, ਉਹਨੂੰ ਪਹਿਲੇ ਜਾਂਦੇ ਵਿੱਚ ਕਿਹਾ ਜਾਂਦਾ ਹੈ, ਤੈਨੂੰ ਆਹ ਦੋ ਪ੍ਰੋਟੀਨ ਲੈਣੇ ਹੈ, ਤੈਨੂੰ ਆਹ ਮਲਟੀਵਿਟਾਮਿਨ ਲੈਣਾ ਹੈ ਤੇ ਤੈਨੂੰ ਆਹ ਪਰਸਨਲ ਟ੍ਰੇਨਿੰਗ ਲੈਣਾ ਹੈ।
ਸਹੀ ਗੱਲ।
ਮੇਰੀ ਜਿਮ ਵਿੱਚ ਜ਼ੀਰੋ ਹੈ।
ਹੂੰ।
ਜੇ ਕੋਈ ਵੀ ਬੰਦਾ, ਜੇ ਮੈਨੂੰ ਸਮੈਲ ਵੀ ਆ ਜਾਏ ਨਾ ਗੁਟਕੇ ਜਰਦੇ ਦੀ, ਮੈਂ ਬਾਹਰ ਕੱਢਦਾ ਥੱਪੜ ਮਾਰ ਕੇ, ਸਿੱਧਾ ਕੱਢਦਾ ਮੈਂ।
ਹੂੰ। ਨਸ਼ਾ ਬਿਲਕੁਲ ਨਹੀਂ ਆ।
ਬਿਲਕੁਲ ਨਸ਼ਾ ਅਲਾਊ ਹੀ ਨਹੀਂ ਹੈ ਜਿਮ ਦੇ ਵਿੱਚ, ਸੁਪਾਰੀ ਤੱਕ ਦਾ ਨਸ਼ਾ ਅਲਾਊ ਨਹੀਂਗਾ।
ਹੂੰ।
ਤੇ ਡਿਸਿਪਲਿਨ ਅਪਣਾਇਆ ਹੈ। ਅੱਜ ਲੋਕਾਂ ਨੂੰ ਲੱਗਦਾ ਵੀ ਅੱਜ ਮੇਰੇ ਤਿੰਨ ਮਹੀਨੇ ਫਲੋਵਰ ਹੈ, ਪਰ ਅੱਠ ਸਾਲ ਦੀ ਮਿਹਨਤ ਹੋ, ਅੱਠ ਸਾਲ ਦੀ ਮਿਹਨਤ।
ਜੀ, ਅੱਠ ਸਾਲ ਦੀ। ਸਟਾਰਟਿੰਗ ਦੇਖ ਲੈਂਦੇ ਸ਼ਾਈਨ ਕਰਦਾ, ਪਰ ਪਿੱਛੇ ਜਿਹੜੀ ਮਿਹਨਤ ਆ ਉਹ ਲੋਕ ਨਹੀਂ ਦੇਖ ਪਾਉਂਦੇ।
ਉਹੀ ਤਾਂ ਮੈਂ ਹਮੇਸ਼ਾ ਕਹਿੰਦਾ ਨਾ ਜਵਾਕਾਂ ਨੂੰ, ਤੁਸੀਂ ਸਿਰਫ ਸਕਸੈਸਫੁਲ ਬੰਦੇ ਨੂੰ ਨਾ ਵੇਖੋ, ਉਹਦਾ ਸਟਰਗਲ ਵੇਖੋ।
ਹਾਂ, ਸਟਰਗਲ ਦੇਖੋ।
ਤੁਸੀਂ ਅੱਜ ਵੇਖ ਰਹੇ ਹੋ ਵੀ nitesh soni ਇੱਥੇ ਬੈਠਾ ਹੈ, ਪਰ nitesh soni ਦਾ ਪਹਿਲਾਂ ਪਿਛਲਾ ਟਾਈਮ ਵੀ ਵੇਖੋ ਵੀ nitesh soni ਕਿਵੇਂ ਰਿਹਾ, ਉਹਨੇ ਕਿਵੇਂ ਸਟਰਗਲ ਕੀਤਾ, ਉਹਨੇ ਕਿਵੇਂ ਡਿਸਿਪਲਿਨ ਅਪਣਾਇਆ।
ਹੂੰ। ਕਿਸ ਤਰ੍ਹਾਂ ਬਾਰਾਂ ਸੌ ਦੇ ਵਿੱਚ ਨੌਕਰੀ।
ਹਾਂ, ਬਾਰਾਂ ਸੌ ਵਿੱਚ ਕੀਤਾ ਤੇ ਅੱਜ ਮੈਂ ਤੇ ਡੋਨੇਸ਼ਨ ਕਰਨ ਲਾਇਕ ਬਣਾਤਾ ਰਾਮ ਜੀ ਨੇ। ਤੇ ਸਭ ਤੋਂ ਵੱਡੀ ਗੱਲ ਹੈ, ਰੱਬ ਦੇ ਵਿੱਚ ਧਿਆਨ ਰੱਖੋ।
ਹਾਂ।
ਇਹ ਜਿੱਥੇ ਤੁਸੀਂ ਅੱਜ ਕੱਲ੍ਹ ਭੁੱਲ ਚੁੱਕੇ ਨਾ, ਉਹ ਹਮੇਸ਼ਾ ਕਹਾ ਗਿਆ ਹੈ भक्ति में शक्ति है, वाकई में है।
ਹੂੰ।
और जो युवा आजकल भटक गया है, दस मिनट राम का नाम लो, अपने माता पिता से प्यार करो, जिंदगी निहाल हो जाएगी आप लोगों की।
ਜੀ ਜੀ, ਧੰਨਵਾਦ ਸਰ।
हाँ जी, जय श्री राम।
ਤਾਂ ਇਹ ਗੱਲਬਾਤ ਕੀਤੀ ਹੈ nitesh soni ਨਾਲ, ਕਾਫੀ ਲੋਕ ਪਸੰਦ ਕਰਦੇ ਨੇ, ਪਰ ਪਿੱਛੇ ਜਿਹੜੀ ਹੁੰਦੇ ਨਾ ਰਿਐਲਿਟੀ ਕੀ ਆ, ਉਹ ਜ਼ਰੂਰ ਦੇਖਣ ਨੂੰ ਮਿਲੀ, ਕਿਉਂਕਿ ਕਿਸ ਤਰ੍ਹਾਂ ਸਟਰਗਲ ਰਿਹਾ ਹੈ ਤੇ ਉਸ ਤੋਂ ਬਾਅਦ ਹਾਰ ਨਹੀਂ ਮੰਨੀ। ਕਾਫੀ ਜ਼ਿਆਦਾ ਮੋਟੀਵੇਸ਼ਨ ਜਿਹੜੀ ਕਿ ਮਿਲੀ ਆ ਲੋਕਾਂ ਨੂੰ, ਜ਼ਰੂਰ ਮਿਲੀ ਹੋਊਗੀ। ਔਰ ਬਹੁਤ ਸਾਰੀਆਂ ਹੋਰ ਵੀ ਗੱਲਾਂ ਜਾਣਾਂਗੇ, ਪਰ ਮੇਰੇ ਹਿਸਾਬ ਨਾਲ ਤੁਸੀਂ ਆਉਂਦੇ ਰਹੋਗੇ ਕਿ ਮਿਲਦੇ ਰਹਾਂਗੇ, ਹੈ ਨਾ ਜੀ?
जरूर जरूर जी, हाँ जी, जय श्री राम।
ਹੋਰ ਵਧੀਆ ਅਪਡੇਟਸ ਤੁਸੀਂ ਦੇਖਦੇ ਹੋ ludhiana times.